ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣੇ ਆ ਰਾਤ ਦੇ ਬਚੇ ਹੋਏ ਪ੍ਰਸ਼ਾਦਿਆਂ ਦੀ ਚੂਰੀ। ਮੇਰੇ ਕੋਲ ਤਿੰਨ ਚਾਰ ਪ੍ਰਸ਼ਾਦੇ ਰਾਤ ਬਚ ਗਏ ਸੀ, ਗੈਸਟ ਆਏ ਹੋਏ ਸੀਗੇ ਤੇ ਸੁੱਟਣ ਨੂੰ ਦਿਲ ਨਹੀਂ ਕੀਤਾ। ਆਪਣੇ ਇੰਡੀਆ ਦੇ ਵਿੱਚ ਤਾਂ ਆਪਾਂ ਗਾਈਆਂ ਜਾਂ ਕੁੱਤਿਆਂ ਨੂੰ ਪਾ ਦਿੰਦੇ ਆ, ਤੇ ਇੱਥੇ ਕੰਟਰੀ ਇਦਾਂ ਵੀ ਨਹੀਂ ਆਪਾਂ ਕਿਤੇ ਸੁੱਟ ਸਕਦੇ, ਬਿੰਨ ਵਿੱਚ ਸੁੱਟਣਾ ਪੈਂਦਾ ਜੋ ਬਚ ਜਾਂਦਾ। ਤੇ ਅੰਨ ਪਰਮੇਸ਼ਰ ਨਹੀਂ ਸੁੱਟਣ ਨੂੰ ਕਈ ਵਾਰ ਦਿਲ ਕਰਦਾ ਹੈ ਨਾ। ਤੇ ਮੈਂ ਕਿਹਾ ਚਲੋ ਇਹਨਾਂ ਦੀ ਆਪਾਂ ਨਾ ਚੂਰੀ ਬਣਾ ਕੇ ਖਾਂਦੇ, ਨਾਲੇ ਬੱਚਿਆਂ ਨੂੰ ਦੱਸਦੇ ਹਾਂ ਜਿਹਨਾਂ ਨੂੰ ਨਹੀਂ ਪਤਾ, ਨਾਲੇ ਆਪਾਂ ਭੈਣਾਂ ਨੂੰ ਦੱਸਦੇ ਹਾਂ ਵੀ ਰਾਤ ਦੀਆਂ ਬਣੇ ਬਚੇ ਹੋਏ ਪ੍ਰਸ਼ਾਦੇ ਸੁੱਟਿਆ ਨਾ ਕਰੋ, ਉਹਨਾਂ ਦੀ ਚੂਰੀ ਬਣਾ ਲਿਆ ਕਰੋ ਤੇ ਬੱਚਿਆਂ ਨੂੰ ਦਿਆ ਕਰੋ, ਵਧੀਆ ਬਣਦੀ ਆ। ਤੇ ਚੂਰੀ ਬਣਾਉਣ ਤੋਂ ਪਹਿਲਾਂ ਮੇਰੀ ਭੈਣਾਂ ਤੇ ਭਰਾਵਾਂ ਨੂੰ ਛੋਟੀ ਜਿਹੀ ਬੇਨਤੀ ਹੈ, ਜਿਨ੍ਹਾਂ ਨੇ ਮੇਰਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲਿਓ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ। ਜਿਨ੍ਹਾਂ ਨੇ ਕੀਤਾ ਹੋਇਆ ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਚਲੋ ਆਪਾਂ ਬਣਾਉਂਦੇ ਆ ਚੂਰੀ। ਚੂਰੀ ਬਣਾਉਣ ਲਈ ਨਾ ਮੈਂ ਆਹ ਲਿਆ ਚੋਪਰ, ਦੇਖ ਲਓ, ਤੇ ਇਹਦੇ ਵਿੱਚ ਬਣਾਉਂਦੇ ਆ। ਤੁਸੀਂ ਮਿਕਸੀ 'ਚ ਵੀ ਬਣਾ ਲੈਣੇ, ਹੱਥਾਂ ਨਾਲ ਵੀ ਬਣਾ ਸਕਦੇ ਹੋ, ਜਿਸ ਤਰ੍ਹਾਂ ਤੁਹਾਡਾ ਦਿਲ ਕਰੂ ਉਸ ਤਰ੍ਹਾਂ ਬਣਾ ਸਕਦੇ ਹੋ। ਮਿਕਸੀ ਵਿੱਚ ਥੋੜੀ ਜ਼ਿਆਦਾ ਬਰੀਕ ਹੋ ਜਾਂਦੀ ਆ ਤੇ ਇਹਦੇ ਵਿੱਚ ਥੋੜੀ ਭੁਰਭੁਰੀ ਜਿਹੀ ਰਹਿੰਦੀ ਹੈ, ਹੈਨਾ। ਤੇ ਜਿਵੇਂ ਵੀ ਤੁਹਾਨੂੰ ਦੋ ਤਿੰਨ ਤਰੀਕੇ ਬਣਾਉਣ ਦੇ, ਇਹ ਇਹਦੇ ਵਿੱਚ ਵੀ ਬਣਾ ਸਕਦੇ ਆ, ਮਿਕਸੀ 'ਚ ਵੀ ਬਣਾ ਸਕਦੇ ਆ, ਹੱਥਾਂ ਨਾਲ ਵੀ ਹੌਲੀ ਹੌਲੀ ਭੋਰ ਕੇ ਬਣਾ ਸਕਦੇ ਆ। ਜੇ ਛੇਤੀ ਆ ਤੁਹਾਨੂੰ, ਤੁਸੀਂ ਇਹਦੇ ਵਿੱਚ ਬਣਾ ਲਓ, ਹਨਾ। ਤੇ ਮੈਂ ਤੁਹਾਨੂੰ ਇਹਦੇ ਵਿੱਚ ਬਣਾ ਕੇ ਤੇ ਤੁਹਾਨੂੰ ਦੱਸਦੀ ਆ ਤੇ ਆਪਾਂ ਇਹਦੇ ਵਿੱਚ ਕੀ ਕੀ ਪਾਉਣਾ। ਤੇ ਪਹਿਲਾਂ ਇਹਨੂੰ ਆਪਾਂ ਬਣਾ ਕੇ ਪੀਸ ਲਈਏ। ਆ ਲਓ ਜੀ, ਮੈਂ ਸਾਰੀ ਰੋਟੀਆਂ ਨੂੰ ਛੋਟੇ ਛੋਟੀਆਂ ਬੁਰਕੀਆਂ ਕਰਕੇ ਤੋੜ ਕੇ ਇਹਦੇ ਵਿੱਚ ਪਾ ਲਿਆ, ਤੇ ਆਪਾਂ ਹੁਣ ਨਾ ਇਹਨੂੰ ਪੀਸ ਕੇ ਲੈ ਕੇ ਆਉਂਦੇ ਹਾਂ। ਹਾਂਜੀ ਬੱਚਿਓ, ਭੈਣੋ, ਤੇ ਆਹ ਦੇਖੋ ਆਪਾਂ ਨੇ ਚੂਰੀ ਰੋਟੀਆਂ ਪੀਸ ਕੇ ਕਰ ਲਿਆ। ਦੇਖੋ ਜਿਸ ਤਰ੍ਹਾਂ ਪੰਜੀਰੀ ਨਹੀਂ ਹੁੰਦੀ ਆਪਣੀ, ਇਸ ਤਰ੍ਹਾਂ ਦੀ ਬਣ ਗਈ ਆ। ਤੇ ਇਹਦੇ ਵਿੱਚ ਨਾ ਹੁਣ ਮੈਂ ਤੁਹਾਨੂੰ ਦੱਸਦੀ ਆ, ਤੇ ਆਪਾਂ ਪਹਿਲਾਂ ਘਿਓ ਪਾਉਨੇ ਆ। ਅਸੀਂ ਤਾਂ ਬਹੁਤ ਖਾਧੀਆਂ ਨੇ ਤੇ ਅੱਜ ਕੱਲ ਬੱਚਿਆਂ ਨੇ ਘੱਟ ਖਾਧੀਆਂ ਹੋਣੀਆਂ ਨੇ ਆਪਣੇ। ਪਹਿਲਾਂ ਤਾਂ ਬਜ਼ੁਰਗ ਵਗੈਰਾ ਬਹੁਤ ਬਣਾਉਂਦੇ ਹੁੰਦੇ ਸੀਗੇ। ਤੇ ਇਹਦੇ ਵਿੱਚ ਮੈਂ ਦੇਖਿਓ ਘਿਓ ਪਾਉਣੀ ਆ। ਤੁਸੀਂ ਆਪਣੇ ਹਿਸਾਬ ਦੇ ਨਾਲ ਇੱਕ ਚਮਚਾ ਪਾਉਣਾ ਇੱਕ, ਦੋ ਪਾਉਣੇ ਆ ਦੋ ਪਾ ਲਿਓ। ਤੁਸੀਂ ਆਪਣੇ ਹਿਸਾਬ ਨਾਲ ਪਾਇਓ, ਜਿੰਨਾ ਕੁ ਤੁਸੀਂ ਖਾਣਾ ਉਹ ਆਪਣੇ ਹਿਸਾਬ ਨਾਲ ਪਾ ਲਿਓ, ਹੈ ਨਾ। ਤੇ ਆ ਮੈਂ ਲਈ ਆ ਬੂਰਾ ਖੰਡ ਤੇ ਬਰਾਊਨ ਜਿਹੀ ਸ਼ੂਗਰ ਹੁੰਦੀ ਆ ਇੱਥੇ, ਤੇ ਸ਼ੱਕਰ ਮੇਰੇ ਕੋਲ ਹੈ ਨਹੀਂ ਸੀ, ਤੁਸੀਂ ਸ਼ੱਕਰ ਪਾਇਓ। ਤੇ ਇਹ ਮੈਂ ਪੀਸ ਲਈ ਹੈ, ਮੈਂ ਪੀਸੀ ਹੋਈ ਦਾ ਇੱਕ ਚਮਚਾ ਪਾਉਂਗੀ, ਤੇ ਤੁਸੀਂ ਆਪਣੇ ਹਿਸਾਬ ਨਾਲ ਮਿੱਠਾ ਪਾ ਲਿਓ, ਦੋ ਪਾਉਣੇ ਦੋ ਪਾ ਲਿਓ, ਇੱਕ ਪਾਉਣਾ ਇੱਕ ਪਾ ਲਿਓ, ਹੈ ਨਾ। ਮੈਂ ਇੰਨਾ ਕੁ ਪਾ ਰਹੀ ਹਾਂ ਤੇ ਤੁਸੀਂ ਆਪਣੇ ਹਿਸਾਬ ਨਾਲ ਪਾਇਓ। ਤੇ ਜੇ ਇਹਨੂੰ ਜ਼ਿਆਦਾ ਹੀ ਤਾਕਤਵਰ ਬਣਾਉਣੀ ਆ ਤਾਂ ਤੁਸੀਂ ਇਹਦੇ ਵਿੱਚ ਆਹ ਦੇਖੋ, ਆਪਣੇ ਬੱਚਿਆਂ ਨੇ ਖਾਣੀ ਆ, ਤੇ ਬਦਾਮਾਂ ਦਾ ਪਾਊਡਰ ਪਾ ਲਿਓ। ਤੇ ਥੋੜਾ ਜਿਹਾ ਮੈਂ ਇਹ ਪੀਸਿਆ ਹੋਇਆ ਨਾ ਪਿਸਤਾ ਵੀ ਪਾਉਂਗੀ। ਆਹ ਦੇਖੋ ਪਿਸਤਾ ਵੀ ਪਾਇਆ। ਇਹ ਨਾ ਹੁਣ ਬਣ ਕੇ ਇੰਨੀ ਵਧੀਆ ਹੋ ਜੂ, ਬਹੁਤ ਜ਼ਿਆਦਾ। ਤੁਸੀਂ ਵੀ ਜ਼ਰੂਰ ਬਣਾ ਕੇ ਆਪਣੇ ਬੱਚਿਆਂ ਨੂੰ ਦਿਓ। ਤੇ ਮੈਂ ਹੁਣ ਇਹਨੂੰ ਨਾ ਪਿੰਨੀਆਂ ਇਹਦੀਆਂ ਚੂਰੀ ਦੀਆਂ ਬਣਾ ਕੇ ਤੁਹਾਨੂੰ ਦਿਖਾਉਂਦੀ ਆ, ਇਹਦੇ ਵਿੱਚ ਮਿਕਸ ਕਰਕੇ ਨਾ ਤੇ ਫਿਰ ਬਣਾ ਕੇ ਦਿਖਾਉਂਦੀ ਆ ਮੈਂ।
ਹਾਂਜੀ, ਆਹ ਲਓ, ਆਪਾਂ ਨੇ ਹੁਣ ਪਿੰਨੀਆਂ ਵੱਟ ਦੇਣੀਆਂ ਨੇ। ਤੇ ਇਹ ਬੱਚਿਆਂ ਦੇ ਵਾਸਤੇ ਨਾ ਮਤਲਬ ਬਹੁਤ ਵਧੀਆ, ਜਿਹਦੇ ਵਿੱਚ ਆਪਾਂ ਡਰਾਈ ਫਰੂਟ ਪੀਸੇ ਹੋਏ ਪਾ ਪਾ ਦਿੰਦੇ, ਜਿਹੜੇ ਬੱਚੇ ਛੋਟੇ ਬੱਚੇ ਪੜ੍ਹਨਾ ਸ਼ੁਰੂ ਕਰਦੇ, ਉਹਨਾਂ ਦੇ ਦਿਮਾਗ ਵਾਸਤੇ ਬਹੁਤ ਹੀ ਵਧੀਆ। ਜਿਹੜਾ ਪਿਸਤਾ ਪਾਉਂਦੇ ਆਪਾਂ, ਬਦਾਮਾਂ ਦਾ ਪਾਊਡਰ ਪਾਉਂਦੇ, ਕਈ ਵਾਰ ਬੱਚੇ ਆਪਣੇ ਡਰਾਈ ਫਰੂਟ ਖਾਂਦੇ ਵੀ ਹੈ ਨਹੀਂਗੇ, ਤੇ ਇਸ ਤਰੀਕੇ ਨਾਲ ਤੁਸੀਂ ਉਹਨਾਂ ਨੂੰ ਥੋੜ੍ਹਾ ਬਹੁਤਾ ਦੇ ਵੀ ਸਕਦੇ ਹੋ। ਤੇ ਨਾਲੇ ਇਹ ਬੱਚਿਆਂ ਦੀ ਬਰੀਕ ਪੀਸੀ ਹੁੰਦੀ ਹੈ ਰੋਟੀ ਤੇ ਹਾਜ਼ਮ ਵੀ ਛੇਤੀ ਆ ਜਾਂਦੀ ਹੈ। ਤੁਸੀਂ ਟਿਫਨ 'ਚ ਵੀ ਪਾ ਕੇ ਦਿਆ ਕਰੋ। ਪਿਛਲੀਆਂ ਚੀਜ਼ਾਂ ਨੂੰ ਮੁੜ ਕੇ ਲੈ ਕੇ ਆਵੋ। ਆਪ ਤੁਹਾਡੀਆਂ ਵੀ ਦਾਦੀਆਂ ਨਾਨੀਆਂ ਕਰਦੇ ਹੋਣਗੇ, ਸਾਡੀਆਂ ਵੀ ਮੰਮੀਆਂ ਵਗੈਰਾ ਕਰਦੇ ਬਣਾਉਂਦੀਆਂ ਸੀ, ਅਸੀਂ ਤਾਂ ਚੂਰੀਆਂ ਬਹੁਤ ਖਾਧੀਆਂ ਨੇ। ਤੇ ਇੱਥੇ ਤਾਂ ਬੱਚਿਆਂ ਨੂੰ ਪਤਾ ਹੀ ਨਹੀਂ ਚੂਰੀ ਹੁੰਦੀ ਕੀ ਹੈ, ਹੈ ਨਾ। ਤੇ ਇੱਥੇ ਤਾਂ ਪੀਜ਼ੇ ਬਰਗਰਾਂ ਦਾ ਬੱਚਿਆਂ ਨੂੰ ਜ਼ਰੂਰ ਪਤਾ, ਪਰ ਇਹ ਚੂਰੀ ਬਾਰੇ ਕਿਸੇ ਨੂੰ ਨਹੀਂ ਪਤਾ ਹੈਗਾ ਵੀ ਕੀ। ਬੱਚੇ ਤਾਂ ਕਹਿੰਦੇ ਇਹ ਹੈ ਕੀ ਚੀਜ਼ ਹੈ ਨਾ। ਤੇ ਜਾਂ ਇੱਥੇ ਆਪਣੇ ਦੇਖ ਲਓ ਫਰਿੱਜਾਂ ਵਿੱਚ ਇੰਨਾ ਫਰੋਜ਼ਨ ਸਮਾਨ ਪਿਆ ਰਹਿੰਦਾ, ਉਹ ਬੱਚੇ ਜ਼ਿਆਦਾ ਖਾਂਦੇ ਆ। ਤੁਸੀਂ ਇਹ ਮੁੜ ਕੇ ਦੁਬਾਰਾ ਇਹ ਚੀਜ਼ਾਂ ਨੂੰ ਲੈ ਕੇ ਆਓ ਤਾਂ ਕਿ ਆਪਣੇ ਬੱਚਿਆਂ ਦੀ ਸਿਹਤਾਂ ਜਿਹੜੀਆਂ ਨਾ ਵਧੀਆ ਬਣਾਉਣੇ ਆਪ। ਅਗਰ ਰਾਤ ਦੀ ਰੋਟੀ ਤਾਂ ਬਿਲਕੁਲ ਨਾ ਸੁੱਟਿਆ ਕਰੋ, ਜ਼ਰੂਰ ਬਣਾ ਕੇ ਖਾਇਓ ਹੁਣ। ਤੇ ਦੇਖ ਕੇ ਨਾ ਮੇਰੀ ਵੀਡੀਓ ਜ਼ਰੂਰ ਬਣਾਇਓ ਤੁਸੀਂ ਵੀ। ਜੇ ਤੁਹਾਡੇ ਕੋਲ ਦੋ ਰੋਟੀਆਂ ਬਚੀਆਂ, ਦੋ ਦੀ ਬਣਾ ਦਿਓ। ਤੇ ਆਪਾਂ ਜ਼ਰੂਰੀ ਨਹੀਂ ਜ਼ਿਆਦਾ ਰੋਟੀ ਬਚੇ, ਦੋ ਦੀ ਬਣਾ ਦਿਆ ਕਰੋ, ਹੈ ਨਾ। ਤੇ ਮੇਰੇ ਪੰਜ ਛੇ ਚਾਰ ਰੋਟੀਆਂ ਸੀ ਤੇ ਪੰਜ ਛੇ ਪਿੰਨੀਆਂ ਬਣ ਗਈਆਂ ਨੇ, ਆ ਦੇਖੋ। ਤੇ ਬਹੁਤ ਵਧੀਆ ਖਾਣ ਨੂੰ, ਤੇ ਘਿਓ ਵੀ ਵਿੱਚ ਪੈ ਗਿਆ, ਡਰਾਈ ਫਰੂਟ ਵੀ ਥੋੜੇ ਪੀਸੇ ਪਾ ਦਿੱਤੇ। ਤੇ ਸ਼ੱਕਰ ਪਾਇਓ ਵਿੱਚ ਇਹਦੇ ਵਿੱਚ, ਸ਼ੱਕਰ ਨਾਲ ਤਾਂ ਨਾਲੇ ਤਾਂ ਜੁੜਦੀ ਬਹੁਤ ਵਧੀਆ, ਤੇ ਨਾਲੇ ਫਿਰ ਇਹ ਸ਼ੱਕਰ ਵੈਸੇ ਆਪਣੇ ਲਈ ਵਧੀਆ। ਇੱਥੇ ਬੂਰਾ ਖੰਡ ਸੀ ਦੇਸੀ, ਮੈਂ ਉਹ ਪਾ ਦਿੱਤੀ ਸੀ। ਤੇ ਆਹ ਦੇਖੋ ਤੁਸੀਂ, ਮੈਂ ਵੱਟ ਦਿੱਤੀਆਂ ਪਿੰਨੀਆਂ ਚੂਰੀ ਦੀਆਂ, ਤੇ ਤੁਸੀਂ ਵੀ ਜ਼ਰੂਰ ਬਣਾਇਓ ਤੇ ਖਾਇਓ, ਆਪਣੇ ਬੱਚਿਆਂ ਨੂੰ ਦਿਓ। ਤੇ ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਬਣਾਉਣੇ ਆ ਚੂਰਨ। ਤੇ ਚੂਰਨ ਦੇ ਬਣਾਉਣ ਵਾਸਤੇ ਮੈਂ ਲਈ ਅਜਮੈਣ, ਸੌਂਫ ਤੇ ਜੀਰਾ। ਇਹ ਆਪਾਂ ਤਿੰਨੋਂ ਨਾ ਬਰਾਬਰ ਮਾਤਰਾ ਵਿੱਚ ਲੈਣਾ ਹੈ ਨਾ। ਕਿ ਆਪਾਂ ਨਾਪ ਲਈਏ ਇਹਨਾਂ ਨੂੰ। ਤਿੰਨੇ ਚੀਜ਼ਾਂ ਆਪਾਂ ਬਰਾਬਰ ਮਾਤਰਾ ਵਿੱਚ ਲੈਣੇ ਆ। ਆ ਦੇਖੋ ਅਜਮੈਣ, ਮੈਂ ਕੱਪ ਨਾਪ ਲਿਆ ਮੈਂ। ਆਹ ਦੇਖੋ, ਆਹ ਮੈਂ ਕਿ ਅਜਮੈਣ ਦਾ ਲੈ ਰਹੀ ਹਾਂ ਤੇ ਇਹ ਲੈ ਰਹੀ ਹਾਂ ਮੈਂ ਇੱਕ ਸੌਂਫ ਦਾ।
ਆ ਸੌਂਫ ਦਾ। ਤੇ ਨਾ ਆਪਾਂ ਇਹਨਾਂ ਨੂੰ ਥੋੜਾ ਜਿਹਾ ਭੁੰਨਦੇ ਜਾਵਾਂਗੇ ਤੇ ਨਾ ਦੱਸਦੇ ਜਾਵਾਂਗੇ ਕਾਹਦੇ ਵਾਸਤੇ ਆ ਇਹ। ਤੇ ਇੱਕ ਆ ਉਨਾ ਹੀ ਆਪਾਂ ਲੈ ਲਿਆ ਜੀਰਾ। ਆ ਦੇਖੋ, ਉਨਾ ਹੀ ਜੀਰਾ ਲਿਆ। ਤਿੰਨੇ ਚੀਜ਼ਾਂ ਬਰਾਬਰ ਮਾਤਰਾ ਵਿੱਚ ਆਪਣੇ ਕੋਲ ਹੋ ਗਏ। ਤੁਸੀਂ ਪਹਿਲਾਂ ਇਹਨਾਂ ਨੂੰ ਮੈਂ ਸਾਫ਼ ਕਰ ਲਿਆ ਸੀ, ਤੁਸੀਂ ਸਾਫ਼ ਕਰ ਲਿਓ। ਤੇ ਹੁਣ ਆਪਾਂ ਨੇ ਮੈਂ ਤਵਾ ਗਰਮ ਕਰ ਲਿਆ ਹੈ ਨਾ। ਆ ਦੇਖੋ, ਮੈਂ ਤਵਾ ਨਾ ਗਰਮ ਕਰ ਲਿਆ। ਗਰਮ ਤਵੇ ਦੇ ਉੱਪਰ ਹੀ ਆਪਾਂ ਨੇ ਇਹ ਪਾ ਕੇ ਇਹਨਾਂ ਦੀ ਨਮੀ ਜਿਹੀ ਕੱਢਣੀ ਆ। ਮੈਂ ਦੇਖਦੀ ਜ਼ਿਆਦਾ ਨਾ ਹੋ ਜਾਵੇ ਤਵਾ। ਨਹੀਂ, ਆ ਦੇਖੋ, ਆਪਾਂ ਨੇ ਮੈਂ ਗਰਮ ਕਰਕੇ ਤਵਾ ਨਾ ਫਿਰ ਠੰਡਾ ਕਰ ਲਿਆ। ਆ ਦੇਖੋ, ਆਪਾਂ ਨਾ ਇਹ ਗਰਮ ਤਵੇ ਦੇ ਉੱਤੇ ਥੋੜਾ ਥੋੜਾ ਮੈਂ ਨਾ ਭੁੰਨ ਲੈਣਾ ਤੇ ਇਹਨਾਂ ਵਿੱਚੋਂ ਹੀ ਨਾ ਆਪਾਂ ਨੇ ਥੋੜਾ ਜਿਹਾ ਜਿਵੇਂ ਸਿੱਲਾਪਨ ਕੱਢਣਾ। ਮੇਰਾ ਗਰਮ ਕਰ ਲਿਆ ਸੀ ਮੈਂ ਇਹਨੂੰ ਚੰਗੀ ਤਰ੍ਹਾਂ, ਫਿਰ ਥੋੜਾ ਜਿਹਾ ਹਲਕਾ ਜਿਹਾ ਜਦੋਂ ਠੰਡਾ ਹੋਇਆ ਨਾ, ਫਿਰ ਮੈਂ ਇਹਦੇ ਉੱਤੇ ਪਾ ਲਿਆ ਤੇ ਇਦਾਂ ਹੀ ਇਹਦੇ ਉੱਤੋਂ ਗਰਮ ਦੇ ਉੱਤੇ ਭੁੰਨ ਭੁੰਨ ਕੇ ਆਪਾਂ ਨਮੀ ਜਿਹੀ ਖਤਮ ਕਰ ਲੈਣੀ। ਜ਼ਿਆਦਾ ਆਪਾਂ ਜੇ ਗੈਸ ਚਲਾ ਕੇ ਕਰਾਂਗੇ, ਇਹਦੇ ਵਿੱਚ ਥੋੜੇ ਜਿਹੇ ਜਿਹੜੇ ਇਹਦੇ ਤੱਤ ਹੁੰਦੇ ਆ ਉਹ ਮਰ ਜਾਂਦੇ ਆ। ਇਸ ਕਰਕੇ ਆਪਾਂ ਨੇ ਚਲਦੀ ਗੈਸ ਦੇ ਉੱਪਰ ਤਵਾ ਰੱਖ ਕੇ ਨਹੀਂ ਇਹਨਾਂ ਨੂੰ ਉਹ ਕਰਨਾ ਤੇ ਜਿਹੜੇ ਇਹ ਇਹਨਾਂ ਦਾ ਟੇਸਟ ਐਦਾਂ ਦਾ ਹੀ ਰਹੇ ਤੇ ਜ਼ਿਆਦਾ ਸੜ ਸੁੜ ਨਾ ਜਾਣ ਜੇ ਆਪਾਂ ਗੈਸ ਚਲਾਈ ਹੈ ਨਾ। ਗਰਮ ਲੋਹੇ ਦਾ ਤਵਾ ਭਾਰੀ ਹੁੰਦਾ, ਕਾਫੀ ਦੇਰ ਗਰਮ ਰਹਿੰਦਾ ਉਹ। ਇਸ ਕਰਕੇ ਇਹਦੇ ਉੱਤੇ ਹੁਣ ਮੈਂ ਭੁੰਨੀ ਜਾਂਦੇ ਆਪਾਂ ਤੇ ਭੁੰਨ ਕੇ ਫਿਰ ਆਪਾਂ ਦੱਸਦੇ ਹਾਂ ਇਹਦੇ ਕੀ ਫਾਇਦੇ ਨੇ, ਹੈ ਨਾ। ਪਹਿਲਾਂ ਆਪਾਂ ਚੂਰੀ ਬਣਾਈ ਸੀ, ਹੁਣ ਆਪਾਂ ਚੂਰਨ ਬਣਾਉਂਦੇ ਆ। ਤੇ ਹਾਂ ਦੇਖੋ, ਹੋ ਚੱਲਿਆ ਗਰਮ, ਕਾਫੀ ਗਰਮ ਆ ਇਹ। ਤੇ ਥੋੜਾ ਜਿਹਾ ਠੰਡਾ ਹੋਇਆ, ਫਿਰ ਆਪਾਂ ਇਹਨੂੰ ਪੀਸਾਂਗੇ। ਫਿਰ ਪੀਸ ਕੇ ਮੈਂ ਤੁਹਾਨੂੰ ਦਿਖਾਉਣੀ ਆ। ਹਲੋ, ਹੁਣ ਆਪਣਾ ਠੰਡਾ ਹੋ ਗਿਆ ਤੇ ਇਹ ਆਪਾਂ ਹੁਣ ਇੱਕ ਜੱਗ ਵਿੱਚ ਪਾ ਕੇ ਇਹਨੂੰ ਪੀਸ ਲੈਂਦੇ ਆ। ਤਵਾ ਬਿਲਕੁਲ ਠੰਡਾ ਤੇ ਹੁਣ ਮੈਂ ਇਹਨੂੰ ਚੱਕ ਕੇ ਤੇ ਸਾਰੇ ਇਹਨੂੰ ਆਪਾਂ ਪੀਸ ਲੈਣੇ ਆ। ਹਲੋ, ਤੇ ਹੁਣ ਪੀਸ ਕੇ ਫਿਰ ਤੁਹਾਨੂੰ ਦਿਖਾਉਂਦੀ ਆ।
ਲਓ ਜੀ, ਆਪਣਾ ਚੂਰਨ ਤਿਆਰ ਹੋ ਗਿਆ। ਮੈਂ ਪੀਸ ਲਿਆ ਹੈ ਨਾ, ਤੇ ਮੈਂ ਥੋੜਾ ਜਿਹਾ ਜ਼ਿਆਦਾ ਪਾਊਡਰ ਨਹੀਂ ਬਣਾਇਆ, ਬਹੁਤ ਬਰੀਕ, ਤੇ ਮੈਂ ਇਸ ਤਰ੍ਹਾਂ ਥੋੜਾ ਜਿਹਾ ਰੱਖਿਆ ਹੈ ਨਾ। ਤੇ ਜ਼ਿਆਦਾ ਮੈਨੂੰ ਸੀਗਾ ਵੀ ਗਲੇ ਗੁਲੇ ਨੂੰ ਨਾ ਲੱਗੇ ਜ਼ਿਆਦਾ ਪਾਊਡਰ ਜਿਹਾ, ਮੈਂ ਥੋੜਾ ਜਿਹਾ ਮੋਟਾ ਰੱਖਿਆ। ਤੇ ਤੁਸੀਂ ਆਪਣੇ ਹਿਸਾਬ ਦੇ ਨਾਲ ਇਹਨੂੰ ਪੀਸ ਲਿਓ। ਤੇ ਇਹ ਜੇ ਤੁਹਾਨੂੰ ਕਈ ਵਾਰ ਆਪਾਂ ਕਹਿ ਦਿੰਦੇ ਵੀ ਜੀਰਾ ਜਮੈਣ ਗਰਮੀ ਕਰਦਾ, ਤੇ ਤੁਸੀਂ ਫਿਰ ਸੌਂਫ ਡਬਲ ਪਾ ਲਿਓ, ਫਿਰ ਉਹਦੇ ਨਾਲ ਇਹਦਾ ਤਸੀਰ ਜਿਹੜੀ ਠੰਡੀ ਦਿੱਤੀ ਬਰਾਬਰ ਹੋ ਜੂਗੀ, ਹੈ ਨਾ। ਉਹ ਸੌਂਫ ਵਧੀਆ ਡਬਲ ਕਰ ਲਿਓ ਜੇ ਤੁਹਾਨੂੰ ਲੱਗਦਾ, ਨਹੀਂ ਤਾਂ ਤੁਸੀਂ ਅੱਧੇ ਚਮਚੇ ਤੋਂ ਸਟਾਰਟ ਕਰ ਸਕਦੇ ਹੋ ਤੇ ਲੈਣਾ। ਇਹ ਸਾਡੇ ਘਰ ਦੇ ਵਿੱਚ ਇਹ ਨੁਸਖਾ ਅਸੀਂ ਅਪਣਾਇਆ ਸੀ, ਤੇ ਮੇਰੇ ਭਾਣਜੇ ਦਾ ਅੱਧਾ ਸਿਰ ਦੁਖਦਾ ਸੀਗਾ, ਤੇ ਉਹਨੇ ਰਾਤ ਨੂੰ ਦੁੱਧ, ਕੋਸੇ ਦੁੱਧ ਜਾਂ ਕੋਸੇ ਪਾਣੀ ਦੇ ਨਾਲ ਇੱਕ ਚਮਚਾ ਲੈਣਾ ਸ਼ੁਰੂ ਕੀਤਾ, ਤੇ ਦੋ ਤਿੰਨ ਮਹੀਨੇ ਹੋ ਗਏ ਉਹਦਾ ਸਿਰ ਨਹੀਂ ਦੁਖਿਆ। ਤੇ ਨਹੀਂ ਮਹੀਨੇ 'ਚ ਕਈ ਵਾਰ ਦੁਖ ਜਾਂਦਾ ਸੀਗਾ। ਤੇ ਹੋ ਸਕਦਾ ਵੀ ਇਹਦੇ ਵਿੱਚ ਪੇਟ ਦੇ ਨਾਲ ਜਿਵੇਂ ਗੈਸ, ਕਬਜ਼ ਵਗੈਰਾ ਤੋਂ ਇਹ ਵਧੀਆ ਹੁੰਦਾ, ਤੇ ਉਹਦੇ ਕਰਕੇ ਉਹਦੇ ਪੇਟ ਦੇ ਨਾਲ ਕਰਕੇ ਉਹਦਾ ਸਿਰ ਦੁਖਦਾ ਸੀ, ਤੇ ਬਹੁਤ ਫਰਕ ਪਿਆ। ਤੇ ਮੈਂ ਕਿਹਾ ਚਲੋ ਮੈਂ ਆਪਣੀ ਭੈਣਾਂ ਨਾਲ ਵੀ ਸ਼ੇਅਰ ਕਰੂੰਗੀ ਤੇ ਇਹ ਰੈਸਪੀ, ਜੇ ਕਿਸੇ ਦੇ ਕਈ ਵਾਰ ਇਦਾਂ ਹੁੰਦਾ ਤੇ ਉਹ ਵੀ ਬਣਾ ਕੇ ਦੇਖਣ, ਹੈ ਨਾ। ਤੇ ਇਹਦੇ ਨਾਲ ਜੋੜਾਂ ਦੇ ਦਰਦਾਂ ਨੂੰ ਫਰਕ ਪੈਂਦਾ, ਤੇ ਉਹ ਅਸੀਂ ਲੈਂਦੇ ਰਹਿੰਦੇ ਹਾਂ, ਕਾਫੀ ਫਰਕ ਪੈਂਦਾ ਜੋੜਾਂ ਦੇ ਦਰਦਾਂ ਨੂੰ। ਵੈਸੇ ਵੀ ਇਹ ਵਧੀਆ, ਪਹਿਲਾਂ ਲੋਕ ਇਹੀ ਚੀਜ਼ਾਂ ਵਰਤਦੇ ਸੀ, ਆਪਾਂ ਛੱਡਤੀਆਂ, ਆਪਾਂ ਦਵਾਈਆਂ ਦੇ ਚੱਕਰਾਂ 'ਚ ਪੈ ਗਏ। ਪਹਿਲਾਂ ਇਹੋ ਲੈਂਦੇ ਹੁੰਦੇ ਸੀ। ਸਾਡੇ ਬਾਪੂ ਜੀ ਹੁੰਦੇ ਸੀ, ਪਚਾਨਵੇਂ ਛਿਆਨਵੇਂ ਸਾਲ ਦੇ ਹੋਏ ਹੋਏ ਕਿ ਉਹਨਾਂ ਦੀ ਡੈਥ ਹੋਈ ਹੈ, ਤੇ ਉਹਨਾਂ ਨੇ ਤੀਸਰੇ ਇੱਕ ਦਿਨ ਸਾਨੂੰ ਕਹਿਣਾ ਵੀ ਮੈਨੂੰ ਨਾ ਜਮੈਣ ਦੇ ਦਿਓ, ਦੁੱਧ ਦੇ ਨਾਲ ਥੋੜੀ ਜਿਹੀ ਜਮੈਣ ਦੇ ਦਿਓ। ਹੁਣ ਨਾ ਬੱਚੇ ਖਾਂਦੇ, ਨਾ ਆਪਾਂ ਖਾਂਦੇ, ਬਹੁਤ ਘੱਟ ਇਹ ਚੀਜ਼ਾਂ ਵਰਤਣ ਲੱਗੇ, ਜਦ ਕਿ ਆਪਣੇ ਕਿਚਨ ਵਿੱਚ ਪਈਆਂ ਹੁੰਦੀਆਂ ਨੇ। ਤੇ ਤੁਸੀਂ ਜ਼ਰੂਰ ਇਹ ਨੁਸਖਾ ਅਪਣਾ ਕੇ ਦੇਖਿਓ। ਤੇ ਇਹ ਵੈਸੇ ਵੀ ਲਈ ਚਲੋ ਬਹੁਤ ਵਧੀਆ ਪੇਟ ਵਾਸਤੇ ਵੀ ਤੇ ਜੋੜਾਂ ਦੇ ਦਰਦ ਵਾਸਤੇ ਵੀ। ਜ਼ਰੂਰ ਲੈ ਬਣਾਇਓ ਤੇ ਬਣਾ ਕੇ ਦੇਖਿਓ ਵੀ ਤੁਹਾਨੂੰ ਕਿੰਨਾ ਕੁ ਫਾਇਦਾ ਦੇ ਰਿਹਾ। ਤੇ ਚਲੋ ਜੀ, ਠੀਕ ਆ, ਤੇ ਦੂਸਰੀ ਵੀਡੀਓ ਵਿੱਚ ਫੇਰ ਮਿਲਾਂਗੇ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।